ਯਾਰ ਸਭ ਲੋਕਾਂ ਦਾ ਧਿਆਨ ਦੇ ਰਹਾ ਹੈ ਬਾਜੀ ਬਦਲ ਗਈ ਯਾਰ ਚੁੱਕ ਲੈ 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 ਦੌੜ ਦੌੜ ਲਾ ਕੇ ਆ ਗਏ ਘਰ ਤੇ ਹੁਣ ਬੰਨੇ ਆ ਵੀ ਗਰਾਉਂਡ ਇਹ ਇੱਕ ਹੋਰ ਚੀਜ਼ ਦਿਖਾਉਣਾ ਜੀ ਜਿਹੜੀ ਮਾਦਨ ਸਾਹਿਬ ਦੇ ਪੰਪਰੇ ਆ ਗਏ ਆ ਜੀ ਅਸੀਂ ਮਾਦਨ ਸਾਹਿਬ ਸਸਕਾਲ ਜੀ ਸਾਰਿਆਂ ਨੂੰ ਸਭ ਤੋਂ ਠੱਗ ਜੇ ਤੁਸੀਂ ਦੇਖ ਰਹੇ ਹੋ ਜਗਵੀਰੰਦਾਵਾ ਬਲੌਗ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਫੇਰ ਦੀ ਰੁਟੀਨ ਦੀ ਤਾਂ ਤੁਹਾਨੂੰ ਪਤਾ ਹੀ ਆ ਕਿ ਸਹਵਾਜ ਚਲਿਆ ਸਕੂਲੇ ਉਹਨੂੰ ਆਪਾਂ ਛੱਡਣ ਚੱਲੇ ਆ ਤੇ ਬਾਕੀ ਕਰਦੇ ਆਂ ਮਾਰਤਾ ਲਾਵਾ ਜਿੰਦਾ ਚੜਾਇਆ ਨਾਲੇ ਜਨਾ ਡਿਊਟੀ ਤੇ ਨਾਲੇ ਕਰਦੇ ਆਂ ਤੁਹਾਡੇ ਨਾਲ ਗੱਲਬਾਤ ਜੋ ਵੀ ਹੋਇਆ ਬਲੌਗ ਜਿੱਦਾਂ ਹੁੰਦਾ ਵੀ ਹੋਇਆ ਤੁਹਾਡੇ ਨੂੰ ਸ਼ੇਅਰ ਕਰਾਂਗੇ ਤੇ ਮਿਲਦੇ ਆਂ ਔਰ ਫਿਰ ਸ਼ਹਵਾਨ ਸਿੰਘ ਆ ਗਿਆ ਜੀ ਗਾੜੀ ਵਿੱਚ ਕਹਤਾ ਹੈ ਜਾਣਾ ਹੈ ਰੋ ਗੇਟ ਖੋਲੋ। ਚਲ ਗਏ। ਕਿੱਥੇ ਜਾਣੀ? ਬਹੁਤ। ਲਓ ਜੀ ਬੱਚੇ ਛੜਤੇ ਜੇ ਸਕੂਲੇ ਤੇ ਆਪਣਾ ਇੰਦਰਜੀਤ ਵੀ ਆ ਗਿਆ ਜੇ। ਆਹ ਲਓ। ਬੱਸੇ ਭਜੀ। ਬੱਸ ਗੱਲ ਜੀ ਕਰਦੇ। ਬਹੁਤ ਠੰਡਾ ਬਹੁਤ ਠੰਡਾ। ਮਰਾਜ ਬਹੁਤ ਠੰਡਾ ਮੂੰਹ ਮਾਮਲੇ ਟਿਆ। ਤੁਹਾਨੂੰ ਮਾਈ ਕੀ ਗੱਲ? ਆਜੀ ਫਰੰਟ ਤੋਂ ਪਤਾ ਹੀ ਹੈ ਤੁਸੀਂ ਵੀ ਗੱਡੀ ਤਾਂ ਇਹ ਗੱਡੀ ਤਾਂ ਆਏ ਆ ਮਰਾ ਤੁਸੀਂ ਅਸੀਂ ਗੱਡੀ ਤੇ ਹੋ ਜਿੰਦੇ ਆ ਜਾਓ ਨਹੀਂ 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 ਇਹ ਦੀ ਗੱਲ ਹੈ ਹਾਂ ਹਾਂ ਜਰਨਲ ਉਹ ਤਾਂ ਠੀਕ ਹੈ ਕੰਮ ਸਾਰਾ ਹਾਂ ਠੀਕ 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 ਚਲੋ ਵਧੀਆ ਜੀ ਸਕੂਲੇ ਛੱਡ ਤੇ ਆਜੋ ਫਿਰ ਆਉਣਾ ਜੇ ਮੱਢੀ ਕੇ ਕੰਮ ਖਤਮ ਨਾ ਨਹੀਂ ਨਹੀਂ ਆਉਣਾ ਤਾਂ ਕਿਹੜੇ ਕਨਪਟ ਮਾਰ ਰਹੇ ਹੋ ਹੋਰ ਦਰਾ ਸਾਹਿਬ ਹਾਂ ਆਓ ਆਓ ਮਰਾ ਵੀ ਕਰਦੇ ਸੇਵਾ ਗੱਡੀ ਲੋ ਜੀ ਸਕੂਲੋਂ ਆਏ ਹਾਂ ਬੱਚਿਆਂ ਨੂੰ ਛੱਡ ਕੇ ਤਿਆਰ ਹਾਂ ਡਿਊਟੀ ਤੇ ਤੇ ਮਸ਼ੀਨ ਹੀ ਸਾਡੀ ਖਰਾਬ ਕੱਪੇ ਤੋਂ ਵੱਡੀ ਕਪੜੇ ਤੋਂ ਵੜੀ ਮਸ਼ੀਨ ਖਰਾਬ ਹੋਈ ਤਾਂ ਮੁੰਡੇ ਨੇ ਕੀਤਾ ਫੋਨ ਤੁਹਾਨੂੰ ਗੋਟ ਵਾਲਿਆਂ ਨੂੰ ਆਣ ਕੇ ਉਹਨਾਂ ਨੇ ਪਾਇਆ ਜੇ। ਸਾਗੜ ਮਿਸਤਰੀ ਕੀ ਪਾਇਆ ਜੀ? ਹਾਂ ਕੀ ਪਾਇਆ? ਗੀਅਰ ਬਾਕਸ ਪਾਇਆ ਜੇ ਨੇ। ਇਹ ਮਿਸਤਰੀ ਸਾਡਾ ਜੀ ਆਪਣਾ ਕੀ ਜਾਂਦੇ ਨੇ ਫੈਮਿਲੀ ਡਾਕਟਰ ਨਹੀਂ ਉਹਦੇ। ਸਾਡਾ ਫੈਮਿਲੀ ਵਾਲਾ ਮਿਸਤਰੀ। ਸਬਸਕ੍ਰਾਈਬ ਕਰ ਜੀ ਮਿਸਤਰੀ ਸਾਡਾ ਵੀ ਇਹ ਕਿਹੜੇ ਕੰਮ ਚ ਪਿਆ ਮੈਂ ਕਿਹਾ ਚਲੋ ਅਹੀਂ ਕਿਤੇ ਮਾਰ ਕੇ ਵੀ ਆਂਦੀ ਆ ਕੈਮਰੇ ਨਾਲ ਕਿਉਂ ਮਿਸਤਰੀ ਮਾਰਨੇ ਚਾਹੀਦੇ ਕਿ ਨਹੀਂ ਹੋ ਗਿਆ ਗੱਲਾਂ ਤੇ ਆਵਾਜ਼ੀ ਬਦਲ ਗਈ ਯਾਰ ਇਹਦੇ ਨਾਲ ਭਾਜੀ ਨਵੇਂ ਵਰਗੀ ਹੋ ਗਈ ਐ ਦੀ ਆਏ ਆਪਣੇ ਇੱਥੇ ਨਾ ਆਪਣੇ ਮਨਜੀਤ ਭਾਜੀ ਇੱਥੇ ਨੇ ਤੇ ਆਪਣੇ ਇੱਥੇ ਸਾਰੇ ਅੰਕਲ ਹੋਣੀ ਨੇ ਇੱਥੇ ਬੈਠੇ ਨੇ ਸਾਰੇ ਸਸੀ ਭਾਜੀ ਬੜਕ ਸਾਹਿਬ ਭਾਜੀ ਹਾਸੀਆ ਜਨਾਬ ਸਾਹਿਬ ਕੀ ਹਾਲ ਏ ਬੜਕ ਸਾਹਿਬ ਸਹੀ ਕੀ ਹਾਲ ਏ ਆ ਬਾਬਾ ਜੀ ਨੇ ਆਪਣੇ ਆਦੇ ਪਿੰਡ ਵਾਲੇ ਨਹੀਂ ਆਏ ਭਾਜੀ ਐਮਐਲਏ ਸਾਹ ਉਹ ਇੱਕ ਹੋ ਨਹੀਂ ਨਾ ਪਛਾਣੇ ਨਹੀਂ ਅੱਜ ਪਗਲੀ ਹੋਰ ਬੰਲੀ ਨਾ ਛੱਟੇ ਕਿਦਾਂ ਕੀ ਅੰਕਲ ਜੀ ਕੋ ਚਾਹ ਪਾਣੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਤੁਹਾਡੇ ਕੋਲ ਆਏ ਦਫ਼ਤਰ 'ਚ ਹੁਣ ਬੰਦ ਚੱਲਦਾ ਕਿੱਦਾਂ ਹੈ ਨੇ ਲੈ ਲੈ ਮਾਂ ਮਗਨਾ ਕਰਾਣਾ ਯਾਰ ਮੰਨੇ ਕਰ ਮਾ ਇਹ ਸਾਡੇ ਤਾਂ ਜਗੀਰ ਪਾਈਏ ਤੇ ਹੱਸਾਂ ਦੇ ਖੇਦਨੇ ਹੱਸੀਆਂ ਗਲੀਆਂ ਗਲੀਆਂ ਨੇ ਅੱਜ ਮਾਲਕ ਕਾ ਪਾਕ ਤਾਂ ਚੜੀ ਅੱਜ ਗੱਲ ਹੈ ਕੀ ਗੱਲ ਓ ਸੱਡੇ ਚਾਹ ਰਹਿੰਦੇ ਮੇਰਾ ਵੀਰ ਨਾ ਨਾ ਨਹੀਂ ਨਹੀਂ ਚਾਹ ਬੰਡੀ ਉਸੇ ਦਫਤਰ ਲਓ ਜੀ ਦਫਤਰ ਚੋਂ ਆ ਗਏ ਅਸੀਂ ਸਦਾ ਚਾਚੀ ਹੁਣਾਂ ਦੀ ਦੁਕਾਨ ਤੇ ਅੰਕਲ ਹੁੰਦੀਆਂ ਕਲਾ ਕਾਪੀਆਂ ਇਹਨੀਆਂ ਕਰ ਦੋ 10 ਕਾਪੀਆਂ ਕਰ ਦੋ ਇਹਨਾਂ ਦੀਆਂ ਹੋਰ ਸਾਹਿਬ ਵਧੀਆ ਵਧੀਆ ਕਿੱਥੇ ਨੇ ਸਾਹਿਬ ਅਟੇ ਰਾਜ ਸਾਹਿਬ ਕਿੱਥੇ ਨੇ ਉਹ ਬਦਾਸਪੁਰ ਦੇ ਕੀ ਕਰਨਾ ਲੈ ਬਣੀ ਸੀ ਗੱਲ ਹੋ ਗਈ ਹੋਰ ਸੁਣੋ ਉਹ ਕੋਟ ਬੜੀ ਕੱਢ ਕੇ ਯਾਰ ਉਹ ਤਨ ਵੀਡੀਓ ਬਣਾਈ ਆਏ ਤੂੰ ਕਿੱਥੇ ਕਿੱਥੇ ਗਿਆ ਆਇਓ ਆਹੋ ਉਹ ਟਿਕ ਵੀ ਟਿਕ ਜੂ ਵਿੱਚ ਹੈ ਉਧਰ ਆ ਉਧਰ ਤੇ ਜੇ ਨਹੀਂ ਹੋ ਜੇ ਮਾਮੇ ਕੇ ਨਾ ਆ ਦੇਖੋ ਇਧਰ ਕਾਸ਼ ਡਿਆ ਰੋਟੀ ਖਾਣ ਆຊ ਨੂੰ ਮਿਲਦੇ ਆਏ ਉਹ ਤਨਾ ਵੀਡੀਓ ਬਣਾਈ ਅਸੀਂ ਕਾਸ਼ ਕਾਸ਼ ਉਹ ਕਿੱਥੇ ਬੈਠ ਕੇ ਰੋਟੀ ਖਾਣ ਰਿਹਾ ਉਹ ਨਹਿਰੇ ਚ ਹੋਵੇ ਪਰ ਆ ਇਧਰ ਖਾਣੀ ਇਥੇ ਠੱਡੇ ਥਾਂ ਖਾ ਇਧਰ ਗੈਪ ਨੇ ਖਾ ਦੂ ਰੋਟੀ ਕਿੱਥੇ ਖਾਣ ਰਿਹਾ ਓਏ ਆ ਵੀ ਕਿੱਥੇ ਵੜ ਗਏ ਤੇਰਾ ਪੜਾ ਹੋ ਜਾਏ ਇਧਰ ਗਾਗਾ ਹੈ ਤਾਰੇ ਅਸੀਂ ਮਾਰੇ ਕਿੱਥੇ ਲੋਕੇ ਰੋਟੀ ਖਾੜਾ ਜਿੱਦਾਂ ਰੋਟੀ ਚੋਰੀ ਖਾਣੀ ਆ ਜੀ ਇਹਨੇ ਮਨਾ ਕੀਤੀ ਆ ਆ ਨਗੀ ਸਾਹਿਬ ਦਾ ਸਟੋਰ ਵੇ ਲੋ ਆ ਪੁਰਾਣੀਆਂ ਫੋਟੋਆਂ ਨੇ ਕੀ ਆ ਲਿਖਿਆ ਸਿੱਟੋਲਾ ਸਹਿਲ ਜੀ ਨੂੰ ਮੇਲੇ ਦੀਆਂ ਸੰਗਤਾਂ ਨੂੰ ਲਾ ਲਾ ਇਹ ਬਾਹਰ ਕੱਢ ਦਿੰਦੇ ਬਾਅਦ ਚ ਇਹ ਲਾਰੀ ਦਾ ਫੈਨ ਲਾਰੀ ਦਾ ਫੈਨ ਲਾਈਆ ਫੈਨ ਲਾਰੀ ਵਾਕੇ ਹੀ ਵੇ ਚਲ ਗਾ ਬਬੇ ਹਾਂ ਮੈਂ ਆਇਆ ਹਾਂ ਜੀ ਕਾਪੀਆਂ ਕਰਾਉਣ ਵਾਸਤੇ ਕੁਝ ਦਸਤਰਾ ਦੇ ਕਾਗਜ਼ਾਂ ਦੀ ਤੇ ਮੇਰਾ ਦਿਲ ਕੀਤਾ ਕੱਪ ਦੇ ਫੋਟੋਆਂ ਲਵਾ ਲਵਾ ਲਵਾਇਆਂ ਜਾਣਾ ਵੇਖੋ ਇਧਰ ਨੂੰ ਕੱਪ ਤੇ ਫੋਟੋ ਲਾ ਕਾਸ਼ ਇਹ ਮੁੰਡਾ ਸਾਡਾ ਬਹੁਤ ਮਹਿਰ ਹੈ ਜੀ ਬਹੁਤ ਇੰਟੈਲੀਜੈਂਟ ਮੁੰਡਾ ਵਾ ਤੇ ਸਾਬ ਬੈਠ ਜਾਓ ਤੁਸੀਂ ਵੀ ਅਸੀਂ ਵੇਖੀਏ ਕੱਪ ਤੇ ਫੋਟੋ ਕਿੱਦਾਂ ਲੱਗਦੀ ਆ ਬੈਠੋ ਕੱਪ ਤੇ ਫੋਟੋ ਕਿੱਦਾਂ ਕੱਪ ਤੇ ਫੋਟੋ ਲਾ ਕੇ ਤੇ ਕੱਪ ਕਰਦੇ ਆ ਜੀ ਗਿਫਟ ਆ ਬੱਚਿਆਂ ਨੂੰ ਕਰਾਂਗੇ ਫੈਮਲੇ ਨੂੰ ਦਿੱਤੇ ਕੱਪ ਤੇ ਫੋਟੋ ਸਾਰੀ ਖਾਂਗੇ ਜੀ ਫੋਟੋ ਆ ਕਾਪਦੇ ਪ੍ਰਿੰਟਰ ਲੱਗਾ ਜੇ ਛਪਣ ਤੇ ਵੇਨੇ ਕਿਦਾਂ ਸ਼ਬਦਾਂ ਨਾਲ ਵਖਾਉਨੇ ਤੁਹਾਨੂੰ ਜੇ ਆਹ ਦੇ ਬੜੀ ਹੀਟ ਚੁੱਕ ਜਾਂਦਾ ਨਾ ਮਿੰਟ ਜੇ ਆਹ ਹਾਂ 200 ਦੀ ਡਿਗਰੀ ਤੇ ਲੱਗ ਜਾਣਾ ਹੈ ਬੋਸਟਰ ਵਾਹ ਪੁਰਾਣਾ ਆ ਨਾ ਦਾੜੀ ਤਾਂ ਕਾਲੀ ਨਾਲੀ ਸਾਦੀ ਇਹ ਮੇਰੇ ਆਉਂ ਤੋਂ ਪਹਿਲਾਂ ਆ ਹਾਂ ਇਹ ਪੂਰਾ ਡਿਗਰੀ ਕਮਾ ਕੇ ਫੋਟ ਲਾਉਣੀ ਕਰਨੀ ਪੈਂਦੀ ਹਣੀ ਆ ਨਾ ਹੂੰ ਛੋਟਾ ਹੀ ਆ ਗਿਆ ਕੇ ਪੂਰਾ ਮੈਂ ਤਾਂ ਹੀ ਆਉਣਾ ਮੈਂ ਡੰਡੀ ਲੱਗੂ ਨਹੀਂ ਅੱਛਾ ਸਾਹ ਕਹਿੰਦੇ ਉਹਨੂੰ ਦਦੇ ਪਾਇ। ਜਦੋਂ ਵੀ ਗੀਤ ਪੀਣਾ ਲਾ ਲਾਏ। ਹਾਂ। ਦਾਦੇ ਆ ਗਏ। ਉਹਨਾਂ ਨੂੰ ਪਤਾ ਨਹੀਂ ਤਾਂ ਇਹ ਫਲਾਉਣ ਕਹਦੇ ਦੇ। ਅੱਛਾ ਅੱਛਾ। ਕੱਲ ਜਿਸ ਤਰ੍ਹਾਂ ਤਰ ਪਤਾਈਏ ਕੱਲ ਆਈ ਕਾਪਰੋ ਦੇ ਕੱਪ ਘੁਆ ਕੇ ਘਰ ਗਏ ਆ ਤੇ ਅਗਲੇ ਪਿੰਡ ਹੋਸੀ ਸੰਮਰਕਰ ਉਧਰ ਜਾਣਾ ਪੈ ਗਿਆ ਮੱਖੇ ਵੀ ਨਹੀਂ ਦਿਖਾ ਸਕੇ ਤੇ ਸਵੇਰੇ ਆਏ ਆ ਵੀ ਦੁੱਦੀ ਦੇ ਦੁੱਦੀ ਦਵਾੜ ਕੇ ਤੇ ਕੀ ਕੀ ਉੱਥੇ ਲੱਗ ਰਹੇ ਪੀਂਜਾ ਦੀ ਹੁਣ ਵੀਡੀਓ ਨਹੀਂ ਬਣਾ ਸਕੇ ਦੇਖੋ ਉੱਥੇ ਲੇਡੀਜ਼ ਨੇ ਲੇਡੀਆ ਬੜਾ ਤਾਜ ਕਰ ਦੇਗੇ ਤੇ ਹੁਣ ਸਰਪੀਚਾ ਜਿੰਮ ਲਾਉਣਾ ਤੇ ਜਿੰਮ ਦੇ ਵਿੱਚ ਜਾਣਾ ਹੁੰਦੇ ਮੈਂ ਕਿ ਜਾ ਕੇ ਉੱਥੇ ਦੁਨੀਆ ਦੀ ਪੀਸ ਉਹਨਾਂ ਦੀ ਆਜੋ ਨਾਲ ਤੁਹਾਨੂੰ ਦਿਖਾਉਂਦੇ ਆ ਜਿਹੜੀ ਨਵੀਂ ਭੜਾਈ ਆ ਆਪਣੇ ਪਿੰਡ ਵਾਲਿਆਂ ਨੇ ਕਿ ਨਾਲਿਆ ਆ ਫੌਜੀਆ ਮੈਦਾਨ ਦੇ ਕੋਲ ਆ ਅਸਟ੍ਰੇਲੀਆ ਦਾ ਬਰਾਦਰ ਆ ਉਹ ਜੇਮਿੰਗ ਹੋਣੇ ਨਾਲ ਇਹਦਾ ਬੋ ਨਾਲੇ ਫੀਤੀ ਜਰੇ ਆ ਨਾਲੇ ਲੈਨੇ ਆ ਫਤਿਹ ਦੇ ਸਾਥੀ ਗਏ ਜੰਮ ਲਾਉਣ ਮਰੋ ਮਰੋ ਇੱਕ ਹੋਰ ਚੀਜ਼ ਦਿਖਾਉਣਾ ਜੀ ਜਿਹੜੀ ਆਪਣਾ ਕਾਲਾਂ ਵਾਲੀ ਪਿੰਡ ਦੇ ਲਾਗੇ ਪੁਲ ਬਣਿਆ ਨਾ ਪਟਾਲਾ ਰੋਡ ਨੂੰ ਜੋੜੀ ਆ ਸੜਕ ਤੇ ਇਧਰੋਂ ਕੋਰੀਡੋਰ ਰੋਡ ਨੂੰ ਜੋੜੀ ਆ ਆ ਇਧਰ ਪਿੰਡ ਮਸਰਾਲਾ ਵੇਖੋ ਐ ਬਣੇ ਤੇ ਇਧਰ ਆ ਪਿੰਡ ਕਾਲਾਂ ਵਾਲੀ ਆ ਤੇ ਆ ਆਂਦਾਜੀ ਬਟਾਲੇ ਵੱਲੋਂ ਰੋਡ ਜਿਹੜਾ ਬਾਈਪਾਸ ਕੱਢਿਆ ਹੈ ਜਿਹੜਾ ਇੱਧਰ ਨੂੰ ਕੋਰੀਡੋਰ ਵੱਲੋਂ ਤੇ ਆਹ ਰੋਖ ਕੋਰੀਡੋਰ ਦਾ ਵੀ ਵਿਖਾਉਨੇ ਤੁਹਾਨੂੰ ਜਿਹੜਾ ਕੋਰੀਡੋਰ ਨੂੰ ਬਟਾਲੇ ਵਾਲਾ ਰੋਡ ਜੋੜਿਆ ਵਿੱਚੋਂ ਦੀ ਕੱਢ ਕੇ ਉਹ ਵੀ ਤੁਹਾਨੂੰ ਮਖਾਉਣਾ ਬਹੁਤ ਵਧੀਆ ਬਣ ਗਈ ਰੋਡ ਬਹੁਤ ਵਧੀਆ ਆਹ ਵੀ ਤੁਹਾਨੂੰ ਵਿਖਾਉਨੇ ਨਾਲ ਆਹ ਪਿੰਡ ਨਾਲ ਹੀ ਇੱਧਰ ਬਹੁਤ ਚਿਕਾ ਹੈ ਬਹੁਤ ਵਧੀਆ ਬਣ ਗਿਆ ਰੋਡ ਉਹ ਵੀ ਬਣ ਗਿਆ ਸ਼ਹਿਰਿਆਂ ਨੂੰ ਲੱਗੇ ਹੋ ਗਏ ਆ ਜੀ ਕੋਰਿਡੋਰ ਨੂੰ ਜੋੜਿਆ ਰੋਡ ਹੋਰ ਜਦੋਂ ਉਸ ਤੋਂ ਤਾਂ ਜੋੜਿਆ ਆਏ ਤੇ ਸੁਣੀ ਰੋਡ ਬਣੀ ਆ ਵੇਖੋ ਇਹ ਲਈਆਂ ਪੇਰੋਂ வேே ਸਤਾਈ ਕਰਤਾ ਪ੍ਰਸਾਦ 5 ਕਿਲੋਮੀਟਰ ਆ ਬਾਦ ਬਾਦ ਕੋੜ ਦਾ ਇਹੜਾ ਦਰਦਾਸਪੁਰ ਨੂੰ ਜਾਂਦਾ ਜੇ। ਹੋਰ ਇੱਕ ਕਾਲਾ ਵਾਲੀ ਟੋਪ ਪੰਪ ਆ ਗਿਆ ਪਾਸ। ਮਾਜਨ ਸਾਹਿਬ ਦੇ ਪੰਪਰੇ ਆ ਗਏ ਆ ਜੀ ਅਹੀਂ। ਮਾਜਨ ਸਾਹਿਬ ਦਾ ਪੰਪਿਆ। ਇਹ ਚੱਲਦੇ ਅੰਮਰੋਂ ਮਾਰ। ਮਾਜਨ ਸਾਹਿਬ ਕਿੱਥੇ ਨੇ? ਮਾਜਨ ਸਾਹਿਬ। ਆਲਾ ਫਟ ਟੈਪ। ਮਿਸਰੀ ਦਾ ਨਾ ਡਰਦਾ ਆਉਦਾ ਜੀ ਇੱਥੇ ਰੱਖ ਲਈ ਥਾਮਗੇ ਚਲੋ ਜੀ ਟੈਬਲਟ ਦੇ ਪਾ ਤੇ ਹੁਣ ਚਲੀਏ ਸਿੱਧਾ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਮਿਲਦੇ ਜਾ ਕੇ ਪਹਿਲਾਂ ਜਿਮ ਵਿੱਚ ਪੈਸੇ ਦੇਣੇ ਆ ਪੈਸੇ ਦੇ ਕੇ ਫਿਰ ਚਲਦੇ ਆਂ ਅੰਦਰ ਨੂੰ ਗੁਰਦੁਆਰਾ ਸਾਹਿਬ ਸਰਵਾਜੋ ਪੈਸੇ ਦੇਣ ਵਾਲੇ ਤੇ ਸਾਡੇ ਯਾਰ ਤੱਕ ਆ ਕੇ ਰੋਏ ਪੈਸੇ ਦੇਣ ਵਾਲੇ ਤੇ ਸਾਡੇ ਯਾਰ ਤੱਕ ਆ ਕੇ ਰੋਏ ਉਹਦਾ ਬਾਅਦ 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 ਤੈਨੂੰ ਕੀ ਦੀ ਹੁਣ மு மனவான் பண் சொாே ਤਾਂ ਨੇ ਸੇਵਾ ਸਵਾਤਾ ਦੀੇ ਕਰਕੇ ਫਿਰ ਚੱਲਦੇ ਆਂ ਆਹ ਦੇਖੋ ਝਾੜੂ ਦੀ ਸੇਵਾ ਮਿਲ ਗਈ ਆ ਜੀ ਘਰ ਦੀ ਸੇਵਾ ਕਰਕੇ ਚੱਲਦੇ ਆਂ ਕਰਕੇ ਸੇਵਾ ਤੇ ਮਹਿਲੋ ਮੇਵਾ ਜੇ ਮਿਲਦੇ ਆਂ ਪਿੰਡ ਜਾ ਕੇ ਇਹ ਘਰ ਆ ਦੇ ਦੋ ਤਿੰਨ ਦਿਨਾਂ ਦੇ ਕੋਸ਼ਿਸ਼ ਵਿੱਚ ਦੱਸੂਗੇ ਆ ਆ ਕੇ ਆ ਕੇ ਆਪਾਂ ਕਰਦੇ ਸਰਵੇ ਨੰਬਰ ਲਓ ਸਰੋ ਸਰੋ ਭਜਨ ਦੇ ਲਈ ਦੋ ਦਾਰ ਦੱਸੋ ਜਾਈ ਤੇ ਆਰਾਮ ਨਾਲ ਜੀ ਆ ਤਾ ਇੱਕ ਮਤਾਲਾ ਦੇ ਫਿਰ ਲੋਗੇ ਕਿਤੇ ਦੇ ਰਹਿਣਗੇ ਗੱਤ ਇਹ ਨਹੀਂ ਸਵਾ ਕੋਚੇ ਰਸਤਾ ਪੁੱਛ ਰਿਹਾ ਉਸ ਕੋ ਕਿੱਥੇ ਰਸਤਾ ਦੇਖੋ ਬਸ ਕਿੱਥੇ ਰਸਤਾ ਪੁੱਛੇ ਮੈਂ ਪੁੱਛ ਕੇ ਰਸਤਾ ਪਤਾ ਇੱਕ ਗਲ ਗਿਆ ਨਾ ਗਲ ਗਿਆ ਤਾਂ ਬਦਲ ਦੇ ਹਾਂਜੀ ਹਾਂਜੀ ਉਹ ਆਪਣਾ ਹੋ ਗਿਆ ਟਾਈਮ ਤੱਕ ਕਰ ਲੈਣ ਕਰਦੇ ਭਾਈ ਕਰਦੇ ਜਲਦੀ ਜੀ ਬੱਸ ਹੋ ਗਿਆ ਮੋਬਾਈਲ ਪਾ ਕੇ ਕਰਦੇ ਫੇਟ ਕੇ ਆਪਣਾ ਠਿਠਕਿਆਂ ਵਾਲਾ ਜਿਹੜਾ ਡੇਰਾ ਬਾਬਾ ਨਾਨਕ ਦਾ ਉੱਥੇ ਡੇ ਜ ਨੇ ਇਹ ਗਾਡਰ ਕੇ ਨੇ ਗਾਲ ਜਿਹੜੇ ਇੱਥੇ ਵਾਲੇ ਉਹ ਬਦਲਦੇ ਨੇ ਤੇ ਮੈਂ ਚੱਲਿਆ ਹਰਨੀਗ ਨੂੰ ਮੈਂ ਚੱਲੋ ਤੁਹਾਨੂੰ ਵੀਡੀਓ ਬਣਾਉਂਦੇ ਆਂ ਦੀ ਮਾਰਾ ਜੀ ਉਹ ਡੇ ਨੇ ਬਦਲਣ ਨਉ ਵੇ ਤੇ ਬੰਦ ਕੀਤਾ ਵਾ 5 ਵਜੇ ਤੱਕ ਬਸ ਰਹਿਣਾ ਚਲੋ ਮਿਲਦੇ ਆ ਆਪਣੀ ਗਰਾਉਂਟੇ ਜਾ ਕੇ ਫਿਰ ਪਤਾ ਗੱਡਰ ਪਤਾ गॾर <laughs> पात ਆ ਗੱਟਰ ਕਰਦੇ ਜੀ ਉਹ ਕੋਈ ਫੜਦਾ ਦੌੜ ਦੌੜ ਲਾ ਕੇ ਆ ਗਏ ਘਰ ਤੇ ਹੁਣ ਬੰਨੇ ਆ ਵੀ ਗਰਾਉਂਡੇ ਚਲਦੇ ਆ ਗਰਾਉਂਡ ਪਹਿਲਾਂ ਲਿਆਉਣਾ ਸੁਬਾਹ ਨੂੰ ਟਿਊਸ਼ਨ ਤੋਂ ਫੇਰ ਚਲਦੇ ਆ ਗਰਾਉਂਡੇ ਗਰਾਉਂਡੇ ਬੰਨੇ ਆ ਜੀ ਮੁਰੜੇ ਕੀ ਗੰਡੇ ਆ ਨਾਲ ਤੁਹਾਨੂੰ ਉਠਾਉਂਦੇ ਆ ਤੇ ਆ ਜੋ ਸੁਬਾਹ ਨੂੰ ਲੈ ਲਿਆ ਜੀ ਟਿਊਸ਼ਨ ਤੋਂ ਤੇ ਕਾਫੀ ਕੰਮ ਕਿਹਾਇਆ ਇਹ ਕਾਰਡ ਟੁੱਟਾ ਆੜ ਕਟੇ ਇਹਨੇ ਬਣਾਉਣਾ ਤੇ ਆਪਾਂ ਜਾਣਾ ਜੀ ਆ ਡੰਬ ਵਾਲੇ ਰਸਤੇ ਥਾਣੀ ਧੁੱਸੀ ਦੇ ਵਿੱਚੋਂ ਦੀ ਜੰਗਲਾ ਥਾਣੀ ਤੇ ਸ਼ਬਾਜੀ ਜਾਏਗਾ ਜੰਗਲਾ ਥਾਣੀ ਨਾਲ-ਨਾਲ ਆਜੋ ਤੁਹਾਨੂੰ ਦਿਖਾਉਂਦੇ ਆ ਕਿੱਧਰੋਂ ਦੀ ਰਾਹ ਜਾਂਦੀ ਆਈ ਪੁਰਾਣੇ ਜੱਦਾ ਆ ਗੀਆਂ ਬਚਪਨ ਵਾਲੀਆਂ ਜਿਹੜੀਆਂ ਚੰਗਰ ਚੜ੍ਹਦੇ ਰਹੇ ਹੁਥੇ ਡੰਬਾਂ ਦੇ ਵਿੱਚ ਆਜੋ ਹੁਣ ਬਖਵਾਉਣਾ ਤੁਹਾਨੂੰ ਮਾਰੇ ਫੇਰ ਬੰਨੇ ਇੱਧਰੋਂ ਤੇ ਸਮਝਵਾ ਦੇ ਜੰਗੀ ਆਈ ਪੜਾਈ ਜੀ ਡੰਬਾ ਹਾਂ ਲਗਾ ਜਿੱਥੇ ਡੰਗਰ ਚਾਰਦੇ ਨੇ ਤੁਹਾਨੂੰ ਬਟੁੰਦੇ ਆ ਆ ਲੋ ਆਹ ਫਟ ਗਿਆ ਇੱਥੋਂ ਆਇਆ ਨੂੰ ਜਿਆਦੀ ਨਾਰੋ ਵਾਲ ਨੂੰ ਰੋਡ ਇੱਥੋਂ ਉਤਰਨਾ ਆਪਾਂ ਡੰਗਾ ਹੋ ਗਿਆ ਬਟੁੰਦੇ ਆ ਜੋ ਹਰ ਬੜਾ Anh đạo này có đúng là đúng ngày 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 ਬਲਾਕ ਠੋਕ ਦੁੰਦਾ ਹੀ ਮੈਂ ਜਦਾ ਮਰਜੀ ਤਗੜਾ ਪਲੇਅਰ ਅਗਲੇ ਬਨੇ ਉਹ ਤੇਰਾ ਭਲਾ ਜਾ ਇਧਰ ਫਤਿਹ ਆਇਆ ਬੜੀ ਤੇਜ਼ ਤੂੰ ਮੈਂ ਪਹਿਲਾਂ ਹੀ ਨੈਟ ਜਾਂ ਹਰ ਲਿਆ ਆ ਗਏ ਉਹ ਵੀ ਆ ਗੱਲ ਪੈ ਗਿਆ ਉਹ ਗਈ ਉਹਦੇ ਸਾਹ ਵਿੱਚੋਂ ਪਾਰਾ ਦੀ ਹੁੰ ਬਾਲ ਗਈ ਬੋਲ ਹੁਣ ਮੈਂ ਕਰਾਂ ਨਹੀਂ ਆਉਣੀ ਆ ਕੀ ਆ ਇਹ ਦਾ ਚੱਲੀ ਕਰ ਲੈਦੇ ਸਖੇ ਲੈ ਕੇ ਕਰ ਲੈ ਲੈ ਫਾਲੋ ਫਾਲੋ ਮਾਈ ਗੇਮ ਹੋ ਗਈ ਹੋ ਗਈ ਉਹਦੇ ਮਾਚ ਬਲੌਕ ਲੱਗ ਗਿਆ ਇਹ ਤੋਈ ਪਵਾ ਗਈ ਆ ਵੀ ਹੋਏ ਲੈ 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 ਚੁੱਕ ਲੈ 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 ਓ ਛੇਰੇ ਦੇ ਮੁੰਡੇ ਨੇ ਮਰੀ ਬਾਲ ਪਾਤਾ ਪਟਾਕਾ ਐ ਮੁੰਡਾ ਬਹੁਤ ਖੇਡਦਾ ਜੀ ਆ ਮੁੰਡਾ ਐ ਮਾਰਦਾ ਬਾਲਾਂ ਟੋਏ ਮਾਰ ਲੈ ਬਾਲੀ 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 ਯਾਰੋ ਪਾਰ ਕਰਾਂਦੇ ਆ ਸ਼ਾਹਵਾਹ ਸ਼ਾਹਵਾਹ ਸ਼ਾਹ ਮੁੰਡੋ ਸ਼ਾਵਾਹ ਇਨਜੀਤ ਲੱਗੀ ਬਾਲ ਨੂੰ ਮੇਰੀ ਤੈਨੂੰ ਵੀ ਲੱਗੀ ਆ ਬਾਲ ਲੱਗੀ ਮੇਰੀ ਹੱਥ ਉਹ ਵੀਰਾ ਕਰਾ ਰੀਪਲੇ ਕਰਾ ਕੀ ਆਂ ਤੇਰੇ ਆਹ ਲੱਗਾ ਮੈਂ ਕਹਿੰਦਿਆ ਆ ਕਰਦੇ ਨੇ ਕੀ ਆਂਦੇ ਹੁੰਦੇ ਯਾਰੋ ਆਹ ਰੀਪਲੇ ਉਹ ਮਰੀ ਬਾਲ ਮੁੰਡੇ ਨੇ ਗੋਰੇ ਨੇ ਰੀਪਲੇ ਤੁਸੀਂ ਇੱਕ ਵਾਰ ਕਰਿਆ ਕਰੋ ਨਾ ਹੁੰਦਾ ਬੜਾ ਸਰਫੀ ਤੇ ਬਾਲੇ ਫਿਰ ਕਾਣ ਸੁਣੇ ਤੇ ਬਾਹਰ ਮੈਂ ਠੋਕੇ ਈ ਈ ਚੱਲ ਟੰਗਾ ਸੋਣੇ ਕੱਢ ਯਾਰ ਫੰਗਰ ਬ੍ਰੋ ਫੜਾ ਉਹ ਵਧੀਆ ਲੱਗਦਾ ਜੇ 15 ਤੁਰਕ ਪਟਲੇ ਬਰਾਹਮਣ ਹੀ ਖੇਡਦੇ ਆ ਜੇ 15 ਆ ਨੀ ਆਏ ਮम्मा ਵੱਡਾ ਘਟਾਉਂਦਾ ਹੋਈ ਗੱਲ ਸਹੀ ਜ਼ੋਰ ਵੱਧ ਲੱਗ ਜਾਂਦਾ ਕਿਹੜਾ ਰੋਂਦਾ ਜਿਆਦਾ ਉਦੋਂ ਬਣਾਈ ਹੁੰਦੀ ਵੀਡੀਓ ਫੇਰ ਵੇਖਣਾ ਬਣਾ ਜੇ ਆ ਗਰ ਉਹ ਆਟਰਾ ਆਟਰਾ ਕਰ ਦੋ ਬਾਹਰ ਕੱਢਦੇ ਆ ਕਿਹੜੇ ਹੋਰ ਹੋ ਗਿਆ ਅੱਜ ਸ਼ਾਬਾਸ਼ ਨੂੰ ਬਾਤ ਮਸ ਫਲਾਈ ਦੇ ਤੋਰ ਦੇ ਬੜੀ ਪੈਣੀ ਸੁਪਰੀਪ ਹੋ ਗਿਆ ਪਾਣੀ ਦੇ ਵਿੱਚ ਆ いい方もお願い。 ਐਂਡ ਗਰਾਊਂਡ ਚੋਂ ਘਰ ਤੇ ਹੁਣ ਕਰਦੇ ਆਂ ਵੀਡੀਓ ਦਾ ਐਂਡ ਇਹ ਸਾਡੀ ਅੱਜ ਦੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਮਿਲਦੇ ਆਂ ਨੈਕਸਟ ਵੀਡੀਓ ਵਿੱਚ ਬਾਏ